ਪੰਜ ਸੀਐਮ ਚਿਹਰੇ ਨੇ, ਆਉਣ ਵਾਲੇ ਸਮੇਂ 'ਚ ਸੀਐਮ ਚਿਹਰੇ ਦੀ ਲੜਾਈ ਹੋ ਸਕਦੀ ਹੈ। ਤੁਸੀਂ ਸੀਐਮ ਕਿਹਨੂੰ ਦੇਖਦੇ ਹੋ?
ਮੈਂ ਵੈਸੇ ਕਰਨਾ ਤਾਂ ਨਹੀਂ ਚਾਹੁੰਦਾ, ਮੈਂ ਤੈਨੂੰ ਕਿਹਾ ਸੀ, ਪਰ ਹੁਣ ਤੁਸੀਂ ਗੱਲ ਕਰਾ ਲੈਣੀ ਹੈ ਤੇ ਮੈਂ ਕਹਿ ਦਿੰਦਾ। ਦੇਖੋ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕਾਂਗਰਸ ਕੋਲ ਪੰਜ ਛੇ ਚਿਹਰੇ ਹੈਗੇ, ਕਿਸੇ ਪਾਰਟੀ ਕੋਲ ਕੋਈ ਚਿਹਰਾ ਨਹੀਂ ਹੈਗਾ। ਔਰ ਕਾਂਗਰਸ ਇੱਕ ਰਾਜਨੀਤੀ ਤਿਆਰ ਕਰਨ ਦੀ, ਲੀਡਰ ਤਿਆਰ ਕਰਨ ਦੀ, ਪਨੀਰੀ ਤਿਆਰ ਕਰਨ ਦੀ ਨਰਸਰੀ ਹੈ। ਔਰ ਅਠਾਈ ਦਸੰਬਰ ਹੀ ਹੁਣੇ ਦਿਨ ਲੰਘ ਕੇ ਗਿਆ ਜਿੱਦਣ ਕਾਂਗਰਸ ਦੀ ਸਥਾਪਨਾ ਹੋਈ ਸੀ ਅਠਾਰਾਂ ਸੌ ਪਚਾਸੀ ਨੂੰ, ਕਰੀਬ ਇੱਕ ਸੌ ਚਾਲੀ ਸਾਲ ਪੁਰਾਣੀ ਪਾਰਟੀ ਹੈ। ਸੋ ਸਾਡੇ ਕੋਲ ਬੜੇ ਤਜਰਬੇਕਾਰ ਲੀਡਰ ਨੇ, ਜਿਸ ਦਾ ਵੀ ਨਾਂ ਲਓਗੇ ਵੱਧ ਤੋਂ ਵੱਧ ਹੈ। ਰਾਜਾ ਵੜਿੰਗ ਪ੍ਰਧਾਨ ਨੇ, ਬਹੁਤ ਐਕਟਿਵ ਨੇ ਔਰ ਬਾਖੂਬੀ ਆਪਣੀ ਗੱਲ ਰੱਖਦੇ ਨੇ। ਫਿਰ ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਦਾ ਜ਼ਿਕਰ ਕਰ ਲਓ, ਉਹ ਵੀ ਬਹੁਤ ਖੂਬੀ ਆਪਣੀ ਗੱਲ ਰੱਖਦੇ ਨੇ ਔਰ ਵਿਧਾਨ ਸਭਾ 'ਚ ਤੁਸੀਂ ਦੇਖਿਆ ਹੀ ਹੋਏਗਾ। charanjit channi ਜੀ ਦੀ ਗੱਲ ਕਰ ਲਓ, ਪੂਰੇ ਸਮਾਜ ਨੂੰ, ਸਿਸਟਮ ਨੂੰ ਸਮਝਦੇ ਨੇ ਗਹਿਰਾਈ ਤੱਕ। ਔਰ ਸੁੱਖੀ ਰੰਧਾਵਾ ਜੀ ਦੀ ਗੱਲ ਕਰ ਲਓ, ਬੜੀ ਉਹਨਾਂ ਦੀ ਬਾਖੂਬੀ ਬੇਬਾਕ ਤਰੀਕੇ ਨਾਲ ਆਪਣੀ ਗੱਲ ਰੱਖਦੇ ਨੇ। ਸਰਦਾਰ ਪ੍ਰਗਟ ਸਿੰਘ ਦੀ ਗੱਲ ਕਰ ਲਓ, ਸਾਡੇ ਕੋਲ ਉਹਨਾਂ ਦਾ ਇੱਕ ਤਰੀਕਾ ਹੈ ਜਿੱਦਾਂ ਉਹਨਾਂ ਖੇਡ ਖੇਡੀ, ਉਹਨਾਂ ਨੂੰ ਓਲੰਪੀਅਨ ਨੇ, ਉਹਨਾਂ ਨੂੰ ਸਮਝ ਹੈ ਵੀ ਰਾਜਨੀਤੀ ਦੇ ਵਿੱਚ ਇਕੱਠਿਆਂ ਲੈ ਕੇ ਇਕੱਠੇ ਹੋ ਕੇ ਕਿਵੇਂ ਪਾਰੀ ਖੇਡਣੀ ਹੈ। ਇਸੇ ਤਰੀਕੇ ਨਾਲ ਤੁਸੀਂ rana gurjeet ਜੀ ਦੀ ਗੱਲ ਕਰ ਲਓ, ਉਹਨਾਂ ਨੂੰ ਐਗਰੀਕਲਚਰ ਦੀ ਵੀ ਸਮਝ ਹੈ, ਇੰਡਸਟਰੀ ਦੀ ਵੀ ਉਹ ਗੱਲ ਰੱਖਦੇ ਨੇ ਬਾਖੂਬੀ। ਵਿਜੇਂਦਰ ਸਿੰਗਲੇ ਦੀ ਗੱਲ ਕਰ ਲਓ ਤੁਸੀਂ, ਮਤਲਬ ਉਹ ਪੂਰੀ ਰਾਜਨੀਤੀ ਦੀ ਸਮਝ ਰੱਖਦੇ ਆ। ਇਸ ਤਰ੍ਹਾਂ ਤੁਸੀਂ ਮਤਲਬ ਸੁਖਪਾਲ ਖਹਿਰਾ ਨੇ, ਚਾਹੇ ਪੰਥਕ ਮੁੱਦੇ ਹੋਣ ਚਾਹੇ ਸਰਕਾਰ ਦੀ ਗੱਲ ਹੋਵੇ, ਮਤਲਬ ਹਿੱਕ ਤਾਣ ਕੇ ਲੜਦੇ ਨੇ। ਸੋ ਸਾਡੇ ਕੋਲ ਬੜੇ ਬਾ ਮਤਲਬ ਕਾਬਲ ਲੀਡਰ ਨੇ ਜਿਹੜੇ ਕਿ ਕਿਸੇ ਪਾਰਟੀ ਕੋਲ ਹੈ ਨਹੀਂ। ਔਰ ਦੂਜੀ ਮੈਨੂੰ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੀ ਨਰਸਰੀ ਚੋਂ ਤਿਆਰ ਹੋਏ ਪੌਦੇ, ਲੀਡਰ ਰੂਪੀ ਪੌਦੇ ਜਿਹੜੇ ਆ, ਉਹ ਅੱਜ ਹਰ ਇੱਕ ਪਾਰਟੀ ਦੇ ਮੋਹਰੇ ਲੱਗੇ ਨੇ। ਅਮਨ ਅਰੋੜਾ ਜੀ ਕਾਂਗਰਸ ਦੇ, ਉਹਨਾਂ ਦੇ ਪਰਿਵਾਰ ਦੇਖ ਲਓ, ਉੱਥੋਂ ਤਿਆਰੀ ਹੋਈ। ਅੱਜ ਮੈਨੂੰ ਖੁਸ਼ੀ ਹੈ ਕਿ ਉਹ ਆਮ ਆਦਮੀ ਪਾਰਟੀ ਦੀ ਸੇਵਾ ਕਰ ਰਹੇ, ਪਰ ਉਹਨਾਂ ਦੀ ਪਿਉਂਦ ਜਿਹੜੀ ਹੈ ਉਹ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਰਾਜਨੀਤੀ ਕਰਨੀ ਸਿਖਾਈ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਦੀ ਪਾਰਟੀ ਤੋਂ ਟਿਕਟ ਲੜੇ ਤੇ ਅੱਜ ਉਹ ਇੱਕ ਅੱਛਾ ਜਿਹੜਾ ਸਿਆਸੀ ਘਰਾਣਾ ਵਾ ਜਾਂ ਸਿਆਸਤ ਦੇ ਵਿੱਚ ਉਹਨਾਂ ਨੇ ਆਪਣੀ ਪੈਠ ਬਣਾਈ ਔਰ ਮੁੱਖ ਮੰਤਰੀ ਵੀ ਬਣੇ ਬਾਰ-ਬਾਰ, ਔਰ ਚਲੋ ਪ੍ਰਮਾਤਮਾ ਨੇ ਜਿੰਨੀ ਆਯੂ ਬਖਸ਼ੀ ਉਹ ਭੋਗ ਕੇ ਗਏ। ਸੁਨੀਲ ਜਾਖੜ ਜੀ ਦੀ ਗੱਲ ਕਰ ਲਓ, ਕਾਂਗਰਸ ਦਾ ਵੱਡਾ ਪਿਛੋਕੜ ਹੈ ਉਹਨਾਂ ਦੇ ਪਿੱਛੇ, ਉਹਨਾਂ ਦੇ ਪਰਿਵਾਰ ਦੇ ਪਿੱਛੇ। ਔਰ ਮੈਨੂੰ ਖੁਸ਼ੀ ਹੈ ਕਿ ਕਾਂਗਰਸ ਦੀ ਨਰਸਰੀ ਚੋਂ ਉਹ ਲੀਡਰ ਬਣ ਕੇ ਅੱਜ ਉਹ ਬੀਜੇਪੀ ਸੇਵਾ ਕਰ ਰਹੇ ਨੇ। ਇਸੇ ਤਰ੍ਹਾਂ ਹੀ ਰਵਨੀਤ ਬਿੱਟੂ ਜੀ ਦੀ ਤੁਸੀਂ ਗੱਲ ਕਰ ਲਓ, ਅੱਜ ਕਾਂਗਰਸ ਪਾਰਟੀ ਤੋਂ, ਪਰਿਵਾਰ ਤੋਂ, ਦਾਦੇ ਪੜਦਾਦੇ ਦਾਦਾ ਜੀ ਤੋਂ ਤਿਆਰ ਹੋ ਕੇ ਤੇ ਅੱਜ ਦੇਖੋ ਅੱਜ ਉਹ ਮੰਤਰੀ ਨੇ। ਸਾਨੂੰ ਖੁਸ਼ੀ ਹੈ ਕਿ ਕਾਂਗਰਸ ਪਾਰਟੀ ਦੀ ਨਰਸਰੀ ਤੋਂ ਤਿਆਰ ਹੋਏ ਇਹ ਵ੍ਰਿਕਸ਼ ਨੇ। ਸੋ ਇਹਨੂੰ ਪੋਜ਼ਿਟਿਵ ਇਹ ਨਾ ਜੇ ਵੇਖੋ ਕਿ ਕਾਂਗਰਸ ਹਮੇਸ਼ਾ ਹੀ ਸੈਕੂਲਰ ਤਰੀਕੇ ਨਾਲ ਅਪਰੋਚ ਹੋਣ ਕਰਕੇ ਔਰ ਜਿਹੜੀ ਨਰਸਰੀ ਹੈ ਉਹ ਅੱਛੇ ਹੀ ਪ੍ਰੋਡਕਟ ਤਿਆਰ ਕੀਤੇ ਨੇ। ਸੋ ਇਸ ਕਰਕੇ ਕੋਈ ਇਹੋ ਜਿਹੀ ਬਿਲਕੁਲ ਫਿਕਰ ਨਾ ਕਰੋ। ਜਦੋਂ ਲੋਕ ਐਮਐਲਏ ਜਿਤਾਉਣਗੇ, ਉਸ ਤੋਂ ਬਾਅਦ ਜਿਹੜਾ ਫੈਸਲਾ ਹਾਈ ਕਮਾਂਡ ਕਰੇਗੀ।
ਕੱਲ ਮੇਰੀ ਕਿਸੇ ਕਾਂਗਰਸੀ ਨੇਤਾ ਨਾਲ ਗੱਲ ਹੋ ਰਹੀ ਸੀ, ਉਹਨਾਂ ਨੇ ਮੈਨੂੰ ਦੱਸਿਆ ਕਿ ਗੁਰਜੀਤ ਸਿੰਘ ਔਜਲਾ ਵਿਧਾਨ ਸਭਾ ਚੋਣਾਂ ਦੀ ਵੀ ਤਿਆਰੀ ਦੇ ਵਿੱਚ।
ਬਿਲਕੁਲ ਨਹੀਂ, ਇਹ ਪਾਰਟੀ ਦਾ ਫੈਸਲਾ ਹੋਏਗਾ ਜੇ ਹੋਏਗਾ, ਬਟ ਮੈਂ ਮੈਂਬਰ ਪਾਰਲੀਮੈਂਟ ਤੌਰ ਤੇ ਬਹੁਤ ਕੰਮ ਨੇ ਅੰਮ੍ਰਿਤਸਰ ਵਾਸਤੇ ਕਰਨ ਵਾਲੇ ਜਿਹੜੇ ਪਾਈਪਲਾਈਨ 'ਚ ਨੇ। ਮੈਨੂੰ ਖੁਸ਼ੀ ਉੱਥੇ ਕੰਮ ਕਰਕੇ ਹੁੰਦੀ ਹੈ, ਕਿਉਂਕਿ ਜਿਹੜਾ ਸਾਨੂੰ ਲੋਕਾਂ ਨੇ ਮੈਂਡੇਟ ਦਿੱਤਾ ਨਾ, ਉਹ ਮੈਂਬਰ ਪਾਰਲੀਮੈਂਟ ਦਾ ਦਿੱਤਾ। ਔਰ ਮੈਨੂੰ ਪਿਛਲੇ ਅੱਠ ਸਾਲ ਤੋਂ ਮੈਨੂੰ ਪਰਮਾਤਮਾ ਦੀ ਮਿਹਰ ਨਾਲ ਇੰਨਾ ਕੁ ਬਲ ਇੱਥੇ ਲੋਕਾਂ ਨੇ ਬਖਸ਼ਿਸ਼ ਕੀਤੀ ਔਰ ਪਰਮਾਤਮਾ ਨੇ, ਕਿ ਮੈਂ ਬਹੁਤ ਕੁਝ ਕਰਨ ਦੇ ਕਾਬਿਲ ਹੋਇਆ ਇਸ ਇਲਾਕੇ, ਇਸ ਕਨਸਟੀਚੁਐਂਸੀ ਵਾਸਤੇ। ਸੋ ਮੈਂ ਚਾਹੁੰਦਾ ਕਿ ਉਹਨਾਂ ਨੂੰ ਅਜੇ ਹੋਰ ਵੱਡਾ ਕੀਤਾ ਜਾਵੇ। ਸੋ ਬਾਕੀ ਜੋ ਸਮਾਂ ਸਾਰਨੀ ਜੋ ਉਹ, ਮੈਂ ਇਹਦੇ ਬਾਰੇ ਕੋਈ ਐਡਵਾਂਸ ਕੁਝ ਨਹੀਂ ਕਹਿ ਸਕਦਾ। ਬਾਕੀ ਇਹ ਵੀ ਇਹ ਪਾਰਟੀਆਂ ਦੇ ਫੈਸਲੇ ਹੁੰਦੇ, ਪਰ ਮੈਂ ਬਹੁਤ ਖੁਸ਼ ਹਾਂ ਔਰ ਮੈਂ ਚਾਹੁੰਦਾ ਕਿ ਰਾਹੁਲ ਗਾਂਧੀ ਦੇ ਮੋਢੇ ਨਾਲ ਮੋਢਾ ਲਾ ਕੇ ਅੱਛੀ ਲੜਾਈ ਲੜੀ ਜਾ ਸਕੇ।
ਆਖਰੀ ਹੂੰ। ਆਖਰੀ ਸਵਾਲ, ਅਹ, ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਕਿਸ ਦੇ ਨਾਲ ਮੁਕਾਬਲਾ ਦੇਖ ਰਹੀ ਹੈ? ਆਮ ਆਦਮੀ ਪਾਰਟੀ ਜਿਹੜੀ ਇਸ ਵੇਲੇ ਸੱਤਾ ਦੇ ਵਿੱਚ ਹੈ ਜਾਂ ਫਿਰ ਅਕਾਲੀ ਦਲ ਜਿਹੜੀ ਅੱਗੇ ਵਧਦੀ ਪਈ ਹੈ?
ਦੇਖੋ ਦੇਖੋ ਅਸੀਂ ਮੈਂ ਤੈਨੂੰ ਕਹਿ ਰਿਹਾ ਵੀ ਕਾਂਗਰਸ ਆਪਣੇ ਸਾਰੀਆਂ ਗੱਲਾਂ ਜਿਹੜੀਆਂ ਨੇ ਲੋਕਾਂ ਲੋਕ ਮੁੱਦੇ ਲੋਕਾਂ 'ਚ ਰੱਖੇਗੀ, ਲੋਕਾਂ ਤੈਅ ਕਰਨਾ ਹੈ ਮੁਕਾਬਲਾ ਕਿਹਦੇ 'ਚ ਕਰਾਉਣਾ, ਇਹ ਲੋਕਾਂ ਨੇ ਤੈਅ ਕਰਨਾ।